ਸਤਿਕਾਰਯੋਗ ਮੁਲਾਜ਼ਮ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪ ਸਭ ਜਾਣਦੇ ਹੋ ਕਿ ਕੱਲ੍ਹ ਆਪਣੀ ਹਰਮਨ ਪਿਆਰੀ ਜਥੇਬੰਦੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਜੋ ਤੁਸੀਂ ਫਤਵਾ ਸਾਨੂੰ ਪਿਛਲੇ ਸਾਲ ਦਿੱਤਾ ਸੀ, ਉਸ ਸਾਲ ਦੌਰਾਨ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬਿਹਤਰੀ ਅਤੇ ਮੁਲਾਜ਼ਮ ਸਾਥੀਆਂ ਲਈ ਕੀ ਕੀ ਕੰਮ ਕਰਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਉਹ ਮੈਂ ਸਾਰੇ ਕੰਮ ਇੱਕ ਤੁਹਾਡੀ ਨਜ਼ਰ ਕਰਨਾ ਚਾਹੁੰਦੀ ਹਾਂ। ਸਭ ਤੋਂ ਪਹਿਲਾਂ ਆਪਣੇ ਡੈਥ ਕੇਸ ਦੇ ਸਾਥੀ, ਜਿਨ੍ਹਾਂ ਦੀ ਕਿ ਬਹੁਤ ਸਾਲ ਪਹਿਲਾਂ ਉਹਨਾਂ ਦੇ ਮੈਂਬਰ ਵਿਛੋੜਾ ਦੇ ਗਏ ਸੀ, ਉਹਨਾਂ ਨੂੰ ਨੌਕਰੀਆਂ ਦਿਵਾਉਣ ਦੇ ਵਿੱਚ ਆਪਾਂ ਕਾਮਯਾਬ ਰਹੇ ਹਾਂ, ਜੋ ਕਿ ਤਕਰੀਬਨ ਪਿਛਲੇ 6-7 ਸਾਲਾਂ ਤੋਂ ਕੇਸ ਲਮਕ ਵਿੱਚ ਪਿਆ ਹੋਇਆ ਸੀ। ਇਸ ਦੇ ਨਾਲ ਹੀ ਸਾਡੀਆਂ ਤਰੱਕੀਆਂ, ਦਰਜਾ 4 ਤੋਂ ਕਲਰਕ, ਜੋ ਤਕਰੀਬਨ 10 ਸਾਲ ਤੋਂ ਲਮਕ ਵਿੱਚ ਪਏ ਸਨ, ਉਹਦੇ ਨਾਲ ਹੀ ਕਲਰਕਾਂ ਤੋਂ ਜੂਨੀਅਰ ਸਹਾਇਕ, ਜੂਨੀਅਰ ਤੋਂ ਸੀਨੀਅਰ, ਸੀਨੀਅਰ ਤੋਂ ਸੁਪਰਡੈਂਟ, ਜ਼ਿਲ੍ਹਾ ਮੈਨੇਜਰ ਅਤੇ ਸੁਪਰਡੈਂਟ ਸਾਹਿਬਾਨ ਤੋਂ ਸਹਾਇਕ ਸਕੱਤਰ ਸਾਹਿਬਾਨ ਦੀ ਆਪਾਂ ਤਰੱਕੀਆਂ ਕਰਾਉਣ ਦੇ ਵਿੱਚ ਕਾਮਯਾਬ ਰਹੇ ਹਾਂ। ਸੋ ਕੁੱਲ ਮਿਲਾ ਕੇ ਹਰ ਇੱਕ ਕੈਡਰ ਦੀ ਜਿਹੜੀ ਤਰੱਕੀ ਹੈ, ਉਹ ਪਿਛਲੇ ਸਾਲਾਂ ਦੇ ਕੰਪੈਰੀਜ਼ਨ 'ਚ ਜੇ ਆਪਾਂ ਦੇਖੀਏ ਤਾਂ ਇਸ ਸਾਲ ਸਭ ਤੋਂ ਵੱਧ ਹੋਈਆਂ, ਤਕਰੀਬਨ 125 ਦੇ ਕਰੀਬ ਆਪਾਂ ਤਰੱਕੀਆਂ ਕਰਵਾਈਆਂ ਨੇ। ਇਸ ਦੇ ਨਾਲ ਹੀ ਅਸੀਂ ਪਿਛਲੇ ਸਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਫੰਡਸ ਲੈ ਕੇ ਬੋਰਡ ਲਈ ਆਵਾਂਗੇ। ਸੋ ਉਸ ਵਾਅਦੇ ਤੇ ਪੂਰੇ ਉਤਰਦਿਆਂ ਹੋਇਆਂ ਸਰਕਾਰ ਨਾਲ ਰਾਬਤਾ ਕਰਕੇ ਮੈਨੇਜਮੈਂਟ ਦੇ ਸਹਿਯੋਗ ਦੇ ਨਾਲ ਆਪਾਂ ਤਕਰੀਬਨ 200 ਕਰੋੜ ਦੇ ਆਸ-ਪਾਸ ਪੈਸਾ ਲਿਆਉਣ 'ਚ ਕਾਮਯਾਬ ਰਹੇ ਹਾਂ ਤੇ ਕੁਝ ਹੋਰ ਪੈਸੇ ਦੇ ਬਿੱਲ ਜਿਹੜੇ ਨੇ ਉਹ ਸਰਕਾਰ ਨੂੰ ਭੇਜੇ ਜਾ ਚੁੱਕੇ ਨੇ। ਬਹੁਤ ਜਲਦ ਆਪਣੇ ਕੋਲੇ ਉਹ ਪੈਸਾ ਆਏਗਾ, ਜਿਹਦੇ ਨਾਲ ਆਪਾਂ ਰਿਟਾਇਰੀਜ਼ ਦੀਆਂ ਜੋ ਲਾਇਬਿਲਿਟੀਜ਼ ਨੇ, ਜੋ ਸਾਡੇ 52 ਟੀਚਰਾਂ ਦਾ ਬਕਾਇਆ ਪਿਆ ਹੈ, ਉਹਨਾਂ ਕੇਸਿਸ ਨੂੰ ਪਰਸਿਊ ਕਰਾਂਗੇ। ਉਸ ਤੋਂ ਇਲਾਵਾ ਖੇਤਰੀ ਦਫ਼ਤਰਾਂ ਦੀ ਡਿਮਾਂਡ ਸੀ ਕੂਲਰਾਂ ਦੀ, ਉਹਨਾਂ ਦੀ ਪਰਚੇਜ਼ ਕੀਤੀ ਜਾ ਚੁੱਕੀ ਹੈ। ਗਰਮੀਆਂ ਸ਼ੁਰੂ ਹੁੰਦੇ ਹੀ ਤਕਰੀਬਨ ਮਾਰਚ ਦੇ ਪਹਿਲੇ ਮਹੀਨੇ ਜਾਂ ਫਰਵਰੀ ਐਂਡ ਦੇ ਵਿੱਚ ਕੂਲਰ ਜਿਹੜੇ ਨੇ ਉਹ ਵੱਖਰੋ ਵੱਖਰੇ ਖੇਤਰੀ ਦਫ਼ਤਰਾਂ ਵਿੱਚ ਡਿਮਾਂਡ ਦੇ ਅਨੁਸਾਰ ਪਹੁੰਚਾ ਦਿੱਤੇ ਜਾਣਗੇ। ਪਿਛਲੇ ਸਾਲ ਤੁਸੀਂ ਦੇਖਿਆ ਕਿ ਤਕਰੀਬਨ ਆਪਣੀ ਪੈਨਸ਼ਨ, ਤਨਖਾਹ ਆਪਾਂ ਨੂੰ 22-22 ਤਰੀਕ ਤੱਕ ਵੀ ਮਿਲੀ ਹੈ, ਪਰ ਇਹ ਸਾਲ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀ ਪੈਨਸ਼ਨ, ਤਨਖਾਹਾਂ, ਪੈਨਸ਼ਨਾਂ, ਬਿੱਲ ਅਸੀਂ ਰੁਕਣ ਨਹੀਂ ਦੇਵਾਂਗੇ। ਉਸ ਵਾਅਦੇ ਨੂੰ ਨਿਭਾਉਂਦਿਆਂ ਹੋਇਆਂ ਇਸ ਵਾਰੀ ਪਹਿਲੀ ਤਰੀਕ ਨੂੰ ਹਰ ਇੱਕ ਮੁਲਾਜ਼ਮ ਸਾਥੀ ਦੇ ਅਕਾਊਂਟ ਦੇ ਵਿੱਚ ਪੈਨਸ਼ਨ ਵੀ ਤੇ ਤਨਖਾਹਾਂ ਵੀ ਟਾਈਮ ਸਿਰ ਪਹੁੰਚੀਆਂ ਨੇ। ਇਸ ਦੇ ਨਾਲ ਜਿੱਥੇ ਵੀ ਕਿਸੇ ਕਰਮਚਾਰੀ ਦੀ ਕੋਈ ਵੀ ਗਲਤੀ ਮੈਨੇਜਮੈਂਟ ਦੇ ਜਾਂ ਕਿਸੇ ਵੀ ਅਫਸਰ ਦੇ ਧਿਆਨ ਵਿੱਚ ਆਈ, ਕਿਉਂਕਿ ਆਪਣੇ ਤੇ ਕੰਮ ਦਾ ਬੋਝ ਹੈ, ਜਿਸ ਦੌਰਾਨ ਗਲਤੀਆਂ ਹੋ ਜਾਂਦੀਆਂ ਨੇ, ਉੱਥੇ ਕਿਸੇ ਵੀ ਤਰੀਕੇ ਦੀ ਲਾਗਤਬਾਜ਼ੀ ਜਾਂ ਗਰੁੱਪਬਾਜ਼ੀ ਤੋਂ ਉੱਪਰ ਉੱਠ ਕੇ ਹਰੇਕ ਮੁਲਾਜ਼ਮ ਦਾ ਬਚਾਅ ਕੀਤਾ ਗਿਆ। ਤੁਸੀਂ ਪਿਛਲੇ ਸਾਲ ਵੀ ਦੇਖੇ ਨੇ, ਜਦੋਂ ਅਨੇਕਾਂ ਚਾਰਜ ਸ਼ੀਟਾਂ, ਸੌਆਂ ਦੀ ਗਿਣਤੀ ਵਿੱਚ ਚਾਰਜ ਸ਼ੀਟਾਂ ਮੁਲਾਜ਼ਮਾਂ ਨੂੰ ਕੀਤੀਆਂ ਗਈਆਂ ਸੀ, ਤਕਰੀਬਨ 400 ਦੇ ਆਸ-ਪਾਸ, ਜੋ ਆਪਾਂ ਹੱਲ ਕਰਾਈਆਂ ਸੀਗੀਆਂ। ਤੇ ਪਰੰਤੂ ਇਸ ਸਾਲ ਕਿਸੇ ਮੁਲਾਜ਼ਮ ਦਾ ਕੋਈ ਨੁਕਸਾਨ ਨਹੀਂ ਕੀਤਾ ਗਿਆ, ਨਾ ਮੈਨੇਜਮੈਂਟ ਨੂੰ ਜਿੱਥੇ ਵੀ ਜ਼ਰੂਰਤ ਪਈ ਹੈ, ਹਰ ਵਾਰ ਕਨਵਿੰਸ ਕਰਕੇ ਮੁਲਾਜ਼ਮਾਂ ਨੂੰ ਬਚਾਇਆ ਗਿਆ।
ਆਪਣੇ ਸੀ ਬਲਾਕ ਰਿਹਾਇਸ਼ੀ ਕੰਪਲੈਕਸ ਦੇ ਜਿਹੜੇ ਸਾਥੀ ਉੱਥੇ ਰਹਿੰਦੇ ਸੀਗੇ, ਉਹਨਾਂ ਮਕਾਨਾਂ ਦੀ ਜਿਹੜੀ ਸਥਿਤੀ ਸੀਗੀ, ਉਹਨਾਂ ਦੀ ਕੰਡੀਸ਼ਨ ਚੰਗੀ ਨਾ ਹੋਣ ਕਾਰਨ ਉਹਨਾਂ ਨੂੰ ਬੀ ਬਲਾਕ ਦੇ ਵਿੱਚ ਸ਼ਿਫਟ ਕਰਾਇਆ ਗਿਆ। ਅੱਜ ਉਹ ਬੀ ਬਲਾਕ ਦੇ ਮਕਾਨਾਂ ਵਿੱਚ ਰਹਿਣ ਦੀ ਜਿਹੜੀ ਸਹੂਲਤ ਹੈ, ਉਹਦਾ ਆਨੰਦ ਮਾਣ ਰਹੇ ਨੇ। ਆਦਰਸ਼ ਸਕੂਲਾਂ ਦੀਆਂ ਬੜੇ ਸਾਲਾਂ ਤੋਂ, ਤਕਰੀਬਨ 2010 ਤੋਂ, 2015 ਤੋਂ ਉਹਨਾਂ ਦੀ ਕੋਈ ਤਰੱਕੀਆਂ ਨਹੀਂ ਹੋਈਆਂ ਸੀਗੀਆਂ। ਉਹਨਾਂ ਦੀ ਸੀਨੀਅਰਟੀ ਲਿਸਟਾਂ ਦੀ ਜਿਹੜੀ ਫਾਈਨਲਾਈਜ਼ ਕਰਾ ਕੇ ਤਰੱਕੀਆਂ ਕਰਵਾਈਆਂ ਗਈਆਂ, ਜੋ ਕਿ ਉਹਨਾਂ ਦੇ ਸਭ ਤੋਂ ਭਖਦੀ ਡਿਮਾਂਡ ਸੀ। ਇਸ ਦੇ ਨਾਲ ਹੀ ਆਪਣੇ ਕੋਲੇ 2014, 15 ਅਤੇ 16 ਦਾ ਜਿਹੜਾ ਸਟਾਫ, ਟੀਚਿੰਗ ਸਟਾਫ ਸੀਗਾ, ਉਹਨਾਂ ਦੇ ਵਿੱਚੋਂ 2014 ਅਤੇ 15 ਦਾ ਬੈਚ, ਉਹਨਾਂ ਦੀ ਸਰਵਿਸਿਜ਼ ਰੈਗੂਲਰਾਈਜ਼ ਕਰਾ ਦਿੱਤੀਆਂ ਗਈਆਂ ਨੇ। ਸਾਥੀ ਕਹਿੰਦੇ ਨੇ ਕਿ ਇਹਦੇ ਵਿੱਚ ਕੋਰਟ ਵੱਲੋਂ ਆਰਡਰ ਹੋਏ ਸੀ, ਇਸ ਕਰਕੇ ਜਥੇਬੰਦੀ ਦਾ ਕੋਈ ਰੋਲ ਨਹੀਂ ਹੈ। ਪਰ ਮੁਲਾਜ਼ਮ ਸਾਥੀਓ, ਮੈਂ ਆਪ ਸਭ ਨੂੰ ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦੀ ਹਾਂ ਕਿ ਆਪਣੇ ਕੋਲ 2004 ਦੇ ਸਾਥੀ ਨੇ, ਜਿਹੜੇ ਕਿ ਮਾਨਯੋਗ ਹਾਈ ਕੋਰਟ ਦੇ ਡਬਲ ਬੈਂਚ ਤੋਂ ਕੇਸ ਜਿੱਤ ਕੇ ਆਏ ਸੀ ਆਪਣੀ ਪੈਨਸ਼ਨ ਦਾ, ਪਰੰਤੂ ਉਸ ਸਮੇਂ ਜਥੇਬੰਦੀ ਦਾ ਪ੍ਰਧਾਨ ਪਰਮਿੰਦਰ ਸਿੰਘ ਉਹਨਾਂ ਨੂੰ ਆਰਡਰਸ ਨੂੰ ਬੋਰਡ ਦੇ ਵਿੱਚ ਲਾਗੂ ਨਹੀਂ ਸੀ ਕਰਵਾ ਸਕਿਆ, ਜਿਸ ਕਾਰਨ ਬੋਰਡ ਅੱਗੇ ਸੁਪਰੀਮ ਕੋਰਟ ਦੇ ਵਿੱਚ ਚਲਾ ਗਿਆ ਤੇ ਅੱਜ ਵੀ ਉਹ ਸਾਥੀ ਜਿਹੜੇ ਪੈਨਸ਼ਨ ਤੋਂ ਵਾਂਝੇ ਨੇ ਤੇ ਅੱਜ ਹਜੇ ਵੀ ਕੋਰਟ ਦੇ ਧੱਕੇ ਖਾ ਰਹੇ ਨੇ ਕਿ ਉਹਨਾਂ ਦੀ ਪੈਨਸ਼ਨ ਜਿਹੜੀ ਕਦੋਂ ਬਹਾਲ ਹੋਊਗੀ। ਪਰੰਤੂ ਆਪਾਂ ਕਿਸੇ ਤਰੀਕੇ ਦੀ ਗਰੁੱਪਬਾਜ਼ੀ ਨਾ ਕਰਦਿਆਂ ਹੋਇਆਂ ਹਰੇਕ ਮੁਲਾਜ਼ਮ ਦਾ ਪੱਖ ਰੱਖ ਕੇ ਆਪਾਂ ਉਹਨਾਂ ਨੂੰ ਪੱਕੇ ਕਰਾਇਆ। ਆਪਣੇ ਐਲਏ ਸਾਥੀਆਂ ਦੇ ਉੱਪਰ ਜਿਹੜਾ ਵੀ ਉਹਨਾਂ ਦੀਆਂ ਰੈਗੂਲਰਾਈਜੇਸ਼ਨ ਤੇ ਸ਼ਰਤਾਂ ਲੱਗੀਆਂ ਨੇ, ਉਹਨਾਂ ਨੂੰ ਹਟਾਉਣ ਲਈ ਅਸੀਂ ਵਚਨਬੱਧ ਰਹਾਂਗੇ। ਹੁਣ ਆਪਣੇ ਕੋਲੇ ਸਿਰਫ 2016 ਬੈਚ ਦੇ ਅਧਿਆਪਕ ਤੇ ਆਪਣੇ ਕੋਲੇ 22 ਕੰਟਰੈਕਟ ਸਾਥੀ ਤੇ ਬੋਰਡ ਆਫ ਡਾਇਰੈਕਟਰਸ ਦੇ ਥਰੂ ਆਏ ਹੋਏ ਕੰਟਰੈਕਟ ਸਾਥੀ ਤੇ ਡੇਲੀ ਵੇਜਰਸ ਦੇ ਪੱਕੇ ਕਰਾਉਣ ਦਾ ਆਪਣੇ ਕੋਲੇ ਮੇਨ ਕੰਮ ਹੈ, ਜਿਹੜਾ ਕਿ ਆਪਾਂ ਬਹੁਤ ਜਲਦੀ ਕਰਵਾ ਕੇ ਮੁਲਾਜ਼ਮਾਂ ਦੀ ਝੋਲੀ ਪਾਵਾਂਗੇ। 22 ਕੰਟਰੈਕਟ ਸਾਥੀਆਂ ਦੀ ਫਾਈਲ, ਜਿਹੜੀ ਕਿ ਮਾਰਚ 24 ਦੀ ਪ੍ਰੋਸੀਡਿੰਗ ਹੋ ਜਾਣ ਤੋਂ ਬਾਅਦ ਵੀ ਅਮਲਾ ਸ਼ਾਖਾ ਦੇ ਵਿੱਚ ਦਬਾ ਕੇ ਰੱਖੀ ਗਈ ਸੀਗੀ, ਉਸ ਨੂੰ ਵੀ ਕਢਵਾ ਕੇ ਆਪਾਂ ਉਹਨਾਂ ਸਾਥੀਆਂ ਦਾ ਕੇਸ ਦੂਜੇ ਕੰਟਰੈਕਟ 2016 ਬੈਚ ਦੇ ਨਾਲ ਉਹਨਾਂ ਦਾ ਵੀ ਕੇਸ ਸਿੱਖਿਆ 3 ਕੋਲੇ ਪਹੁੰਚ ਚੁੱਕਿਆ, ਜਿਸ ਦੀ ਅਸੀਂ ਲਗਾਤਾਰ ਪੈਰਵਾਈ ਕਰ ਰਹੇ ਹਾਂ ਤੇ ਉਮੀਦ ਹੈ ਕਿ ਬਹੁਤ ਜਲਦ ਆਪਾਂ ਉਹਨਾਂ ਦੇ ਹੁਕਮ ਕਰਾਵਾਂਗੇ। ਇਸ ਦੇ ਨਾਲ ਹੀ ਜੋ ਸਾਡਾ ਅਸੀਂ ਆਪਣੇ ਗਰੁੱਪਾਂ ਦੇ ਵਿੱਚ ਵੀ ਅਸੀਂ ਤੁਹਾਡੇ ਸਭ ਦੇ ਨਾਲ ਆਪਣਾ ਚੋਣ ਮੈਨੀਫੈਸਟੋ ਵੀ ਸ਼ੇਅਰ ਕੀਤਾ, ਅਸੀਂ ਆਪਣੀਆਂ ਪ੍ਰਾਪਤੀਆਂ ਵੀ ਦੱਸੀਆਂ, ਜਿਹਦੇ ਵਿੱਚ ਕੋਈ ਨਿੱਜੀ ਚਿੱਕੜ ਉਛਾਲੀ ਕਿਸੇ ਤੇ ਨਹੀਂ ਕੀਤੀ ਗਈ ਸੀ। ਸੋ ਇਹਨਾਂ ਸਾਰੀਆਂ ਮੰਗਾਂ ਦੇ ਨਾਲ ਨਾਲ ਜੋ ਮੁੱਖ ਮੰਗਾਂ ਨੇ ਆਪਣੀਆਂ ਕਿ ਬੋਰਡ ਨੂੰ ਫੰਡਸ ਦੀ ਕਮੀ ਨਾ ਆਵੇ, ਆਪਾਂ ਉਸ ਵੱਲ ਵੀ ਧਿਆਨ ਰੱਖਾਂਗੇ ਕਿ ਜਿਵੇਂ ਆਪਾਂ ਇਸ ਸਾਲ ਪੈਸਾ ਲਿਆਉਣ ਦੇ ਵਿੱਚ ਕਾਮਯਾਬ ਹੋਏ ਹਾਂ, ਆਪਾਂ ਅਗਲੇ ਸਾਲ ਵੀ ਕਿਸੇ ਨੂੰ ਕੋਈ ਤੋਟ ਨਾ ਆਉਣ ਦਈਏ, ਇਸ ਲਈ ਅਸੀਂ ਵਚਨਬੱਧ ਰਹਾਂਗੇ। ਇਸ ਦੇ ਨਾਲ ਹੀ ਇੱਕ ਹੋਰ ਖੁਸ਼ੀ ਦੀ ਗੱਲ ਇਹ ਹੈ ਕਿ ਅੱਗੇ ਜਦੋਂ ਵੀ ਕੋਈ ਪ੍ਰਮੋਸ਼ਨਸ ਹੁੰਦੀਆਂ ਸੀ, ਪੋਸਟਾਂ ਖਾਲੀ ਹੁੰਦੀਆਂ ਸੀਗੀਆਂ, ਉਸ ਦੌਰਾਨ ਟਰਮਸ ਦੇ ਵਿੱਚ ਡੀਪੀਸੀ ਕਰਾਈ ਜਾਂਦੀ ਸੀ, ਪਰੰਤੂ ਸਰਕਾਰ ਦਾ ਪੱਤਰ ਆਪਾਂ ਬੋਰਡ ਦੇ ਵਿੱਚ ਲਾਗੂ ਕਰਵਾ ਚੁੱਕੇ ਹਾਂ, ਜਿਹਦੇ ਅਨੁਸਾਰ ਪੂਰੇ ਸਾਲ ਦੀਆਂ ਜਿੰਨੀਆਂ ਵੀ ਪੋਸਟਾਂ ਦੇ ਅਗੇਂਸਟ ਪ੍ਰਮੋਸ਼ਨਸ ਹੋਣੀਆਂ ਨੇ, ਸਭ ਦੀ ਡੀਪੀਸੀ ਇਕੱਠੀ ਇਸ ਵਾਰੀ ਵੀ ਹੋਈ ਹੈ, ਅੱਗੇ ਲਈ ਵੀ ਇਦਾਂ ਹੀ ਕਰਵਾਈ ਜਾਵੇਗੀ, ਤਾਂ ਜੋ ਜਦੋਂ ਹੀ ਪੋਸਟਾਂ ਵੇਕੈਂਟ ਹੁੰਦੀਆਂ ਨੇ, ਉਹ ਨਾਲ ਦੀ ਨਾਲ ਫਿਲ ਅਪ ਹੋ ਜਾਣ।
ਇਹਦੇ ਨਾਲ ਹੀ ਆਪਣੇ ਜਿਹੜੇ ਬਿਲਡਿੰਗ ਏਸੀ ਕਰਵਾਉਣ ਦਾ ਮਸਲਾ ਹੈ, ਉਹ ਉੱਧਰੋਂ ਫੋਰਥ ਫਲੋਰ ਏ ਬਲਾਕ ਤੋਂ ਸ਼ੁਰੂ ਹੋਣਾ ਹੈ। ਚੇਅਰਮੈਨ ਸਾਹਿਬ ਦੀ ਆਰਕੀਟੈਕਟ ਜਿਨ੍ਹਾਂ ਨੇ ਇਹ ਸਾਰਾ ਕੁਝ ਕਰਨਾ, ਉਹਨਾਂ ਨਾਲ ਗੱਲ ਲਗਾਤਾਰ ਚੱਲ ਰਹੀ ਹੈ। ਬਹੁਤ ਜਲਦ ਜਿਹੜਾ ਆਪਾਂ ਉੱਧਰੋਂ ਏਸੀ ਕਰਵਾਉਣਾ ਸ਼ੁਰੂ ਕਰਾਂਗੇ ਤੇ ਪਬਲੀਕੇਸ਼ਨ ਡਿਵੀਜ਼ਨ ਦੇ ਆਧਾਰ ਤੇ ਆਪਾਂ ਬਾਕੀ ਬ੍ਰਾਂਚਾਂ ਦੇ ਨੂੰ ਵੀ ਏਸੀ ਕਰਾ ਕੇ ਮੁਲਾਜ਼ਮਾਂ ਨੂੰ ਇੱਕ ਚੰਗੇ ਮਾਹੌਲ ਦੇ ਵਿੱਚ ਕੰਮ ਕਰਨ ਦਾ ਜੋ ਸੁਵਿਧਾ ਉਹ ਦਵਾਵਾਂਗੇ। ਇਹਦੇ ਨਾਲ ਆਪਣੇ ਕੋਲ ਇੱਕ ਸਪੈਸ਼ਲ ਪੇ ਹੈ ਜਿਹਦੇ ਵਿੱਚ managers, assistant secretary, subject expert ਤੇ ਇਹ ਸਾਰੇ ਕੇਡਰ ਆਉਂਦੇ ਨੇ, ਉਹ ਵੀ ਫਾਈਲ ਮੂਵਮੈਂਟ ਦੇ ਵਿੱਚ ਹੈ। ਇਸ ਸਾਲ ਦੇ ਵਿੱਚ ਆਪਾਂ ਉਸ ਫਾਈਲ ਨੂੰ ਐਕਸਪੀਡਾਈਟ ਕਰਾ ਕੇ ਬਹੁਤ ਜਲਦੀ ਉਮੀਦ ਹੈ ਕਿ ਆਪਾਂ ਉਹਨਾਂ ਨੂੰ ਵੀ ਉਹਨਾਂ ਦੇ ਬਣਦੇ ਲਾਭ ਜਿਹਤੋਂ ਅੱਜ ਤੱਕ ਵੰਚਿਤ ਨੇ ਉਹ ਕਰਾਵਾਂਗੇ। ਮੁਲਾਜ਼ਮ ਸਾਥੀਓ, ਇਹ ਸਾਰੀਆਂ ਮੰਗਾਂ ਉਹ ਨੇ ਜਿਹੜੀਆਂ ਪਿਛਲੇ ਬਹੁਤ ਸਾਲਾਂ ਤੋਂ ਲਮਕ ਦੇ ਵਿੱਚ ਪਈਆਂ ਹੋਈਆਂ ਨੇ। ਬਹੁਤ ਸਾਲ ਪਹਿਲਾਂ ਵੀ ਤੁਸੀਂ ਸੁਣਿਆ ਕਿ ਪਰਮਿੰਦਰ ਸਿੰਘ ਨੇ ਕਿਹਾ ਕਿ ਮੈਂ 2012 ਤੋਂ ਇਲੈਕਸ਼ਨ ਲੜਦਾ ਆ ਰਿਹਾ, ਪਰ ਇਹਨਾਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਤੁਸੀਂ ਸਭ ਇਸ ਗੱਲ ਤੋਂ ਵਾਕਿਫ ਹੋ। ਇਸ ਦੇ ਨਾਲ ਹੀ ਆਪਣਾ 52 ਟੀਚਰਾਂ ਦਾ ਬਕਾਇਆ, ਜਿਹਦਾ ਕੋਈ ਲੀਗਲ ਰੈਮੇਡੀ ਕੱਢ ਕੇ, ਕੋਈ ਮਿਡਵੇ ਸੋਲਿਊਸ਼ਨ ਲੱਭ ਕੇ ਆਪਾਂ ਉਹਨਾਂ ਨੂੰ ਬਕਾਇਆ ਦਿਵਾਉਣ ਦੀ ਵੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਨਵੇਂ ਐਲਏ ਸਾਥੀ ਨੇ ਜਿਹੜੇ, ਉਹਨਾਂ ਦੇ ਪਰਖ ਕਾਲ ਦੀ ਸ਼ਰਤ ਹੈ, ਉਹਨਾਂ ਤੇ ਜੋ ਵੀ ਰੈਗੂਲਰਾਈਜੇਸ਼ਨ ਦੀਆਂ ਸ਼ਰਤਾਂ ਨੇ, ਆਪਾਂ ਉਹਨਾਂ ਨੂੰ ਕਲੀਅਰ ਕਰਾਉਣ ਦੇ ਲਈ ਵਚਨਬੱਧ ਰਵਾਂਗੇ। ਜਿਹੜੇ ਸਾਡੇ 2004 ਦੇ ਸਾਥੀ ਨੇ ਜਾਂ ਨਵੇਂ ਐਨਪੀਐਸ ਵਾਲੇ ਸਾਥੀ ਆ, ਉਹਨਾਂ ਨੂੰ ਪੁਰਾਣੀ ਪੈਨਸ਼ਨ ਦਾ ਲਾਭ ਦਿਵਾਉਣ ਲਈ ਜੋ ਵੀ ਆਪਾਂ ਨੂੰ ਸੰਘਰਸ਼ ਕਰਨੇ ਪੈਣਗੇ, ਆਪਾਂ ਉਹ ਵੀ ਕਰਾਂਗੇ। ਇਹਦੇ ਨਾਲ ਹੀ ਆਪਣੇ ਕੋਲ ਜਿਹੜਾ ਰਿਟਾਇਰੀ ਸਾਥੀਆਂ ਦੇ ਬਕਾਏ ਨੇ, ਪੇ ਕਮਿਸ਼ਨ ਦੇ ਬਕਾਏ ਨੇ, ਜਿਵੇਂ ਹੀ ਆਪਣੇ ਕੋਲੇ ਫੰਡਸ ਐਪਰੋਪ੍ਰੀਏਟ ਹੋਣਗੇ, ਆਪਾਂ ਉਹ ਵੀ ਕੇਸ ਪਰਸਿਊ ਕਰਾਂਗੇ। ਕਿਤਾਬਾਂ ਦੀ ਵਿਕਰੀ ਜਿਨ੍ਹਾਂ ਡਿਪੂਆਂ ਦੇ ਵਿੱਚ ਨਹੀਂ ਹੁੰਦੀ, ਆਪਾਂ ਉਹਨਾਂ ਡਿਪੂਆਂ ਦੇ ਵਿੱਚ ਵੀ ਕਿਤਾਬਾਂ ਦੀ ਵਿਕਰੀ ਸ਼ੁਰੂ ਕਰਾਵਾਂਗੇ। ਇਸ ਦੇ ਨਾਲ ਹੀ ਸਾਡਾ ਸਰਕਾਰ ਪੱਧਰ ਤੇ ਅਤੇ ਮੈਨੇਜਮੈਂਟ ਨਾਲ ਵੀ ਗੱਲ ਚੱਲ ਰਹੀ ਹੈ ਕਿ ਆਪਾਂ ਜੋ ਕਿਤਾਬਾਂ ਦੇ ਰੇਟ ਨੇ ਉਹ ਬਹੁਤ ਸਾਲਾਂ ਤੋਂ ਪੁਰਾਣੇ ਪਏ, ਪੁਰਾਣੇ ਹੀ ਚੱਲੇ ਆ ਰਹੇ ਨੇ, ਆਪਾਂ ਉਹਨਾਂ ਦੇ ਵਿੱਚ ਵੀ ਵਾਧਾ ਕਰਵਾਉਣ ਲਈ ਵਚਨਬੱਧ ਰਵਾਂਗੇ ਤਾਂ ਜੋ ਆਪਾਂ ਰੈਵਨਿਊ ਦੇ ਨਵੇਂ ਸੋਰਸਸ ਜਨਰੇਟ ਕਰ ਸਕੀਏ ਅਤੇ ਬੋਰਡ ਨੂੰ ਸੈਲਫ ਸਫੀਸ਼ੀਐਂਟ ਕਰ ਸਕੀਏ ਕਿ ਤਾਂ ਕਿ ਆਪਣੀਆਂ ਤਨਖਾਹਾਂ, ਪੈਨਸ਼ਨਾਂ ਜਾਂ ਰਿਟਾਇਰੀਜ਼ ਦੀਆਂ ਲਾਇਬਿਲਿਟੀਜ਼ ਜੋ ਨੇ ਉਹਨਾਂ ਦੇ ਵਿੱਚ ਕੋਈ ਕਮੀ ਨਾ ਆਵੇ। ਮੁਲਾਜ਼ਮ ਸਾਥੀਓ, ਅਖੀਰ ਦੇ ਵਿੱਚ ਮੈਂ ਆਪ ਸਭ ਦਾ ਧਿਆਨ ਕੁਝ ਗੱਲਾਂ ਵੱਲ ਹੋਰ ਦਿਵਾਉਣਾ ਚਾਹੁੰਦੀ ਹਾਂ ਕਿ ਜਿਵੇਂ ਤੁਸੀਂ ਸੁਣਿਆ ਜਾਂ ਤੁਸੀਂ ਗਰੁੱਪਸ ਦੇ ਵਿੱਚ ਦੇਖ ਰਹੇ ਹੋ, ਵੀਡੀਓਜ਼ ਦੇ ਵਿੱਚ ਸੁਣਦੇ ਹੋ ਕਿ ਪਰਮਿੰਦਰ ਸਿੰਘ ਵੱਲੋਂ ਬਹੁਤ ਹੀ ਝੂਠਾ ਪ੍ਰਚਾਰ ਕੀਤਾ ਜਾ ਰਿਹਾ। ਆਪਣਾ ਉਹਨਾਂ ਵੱਲੋਂ ਏਜੰਡਾ ਜਿਹੜਾ ਬਣਾਇਆ ਗਿਆ, ਉਹਦੇ 'ਚ ਤਾਂ ਮੈਨੂੰ ਕੋਈ ਮੰਗ ਨਜ਼ਰ ਨਹੀਂ ਆਈ, ਪਰੰਤੂ ਜੋ ਉਹਨਾਂ ਨੇ ਪ੍ਰਾਪਤੀਆਂ ਦੱਸੀਆਂ ਨੇ ਜਾਂ ਜੋ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ, ਉਹਦੇ ਵਿੱਚ ਸਿਰਫ ਮਹਿਲਾ ਪ੍ਰਧਾਨ ਨੇ ਕੀ ਕੀਤਾ, ਕੀ ਕੀਤਾ। ਮੁਲਾਜ਼ਮ ਸਾਥੀਓ, ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਇਹ ਆਪਣੇ ਕੰਮ ਨੇ ਤਕਰੀਬਨ 10-10, 12-12 ਸਾਲ ਪੁਰਾਣੇ ਕੰਮ ਨੇ ਜਿਹੜੇ ਆਪਾਂ ਸ਼ੁਰੂ ਕਰਾਏ ਨੇ ਤੇ ਆਪਾਂ ਕਈ ਸਿਰੇ ਲਾਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਗਾਵਾਂਗੇ। ਸੋ ਮੈਂ ਇੱਥੇ ਦਾਅਵੇ ਨਾਲ, ਮੈਂ ਇੱਥੇ ਮਾਣ ਨਾਲ ਇਹ ਗੱਲ ਕਹਿ ਸਕਦੀ ਹਾਂ ਕਿ ਆਪ ਸਭ ਨੇ ਜੋ ਫਤਵਾ ਸਾਨੂੰ ਦਿੱਤਾ ਸੀਗਾ, ਆਪਣਾ ਵਿਸ਼ਵਾਸ ਤੁਸੀਂ ਸਭ ਨੇ ਦਿੱਤਾ ਸੀ, ਅਸੀਂ ਉਸ ਵਿਸ਼ਵਾਸ ਤੇ ਪੂਰੇ ਉਤਰਦਿਆਂ ਹੋਇਆਂ ਉਹ ਵੀ ਕੰਮ ਕਰਾਏ ਨੇ ਜੋ ਇੱਕ ਮਰਦ ਤੋਂ, ਮਰਦ ਪ੍ਰਧਾਨ ਮੈਂ ਤਾਂ ਇਹੀ ਕਹੂੰਗੀ, ਜੋ ਉਹਨਾਂ ਤੋਂ ਨਹੀਂ ਕਰਵਾ ਹੋਏ।
ਸੋ ਇੱਥੇ ਹੁਣ ਫੈਸਲਾ ਤੁਸੀਂ ਕਰਨਾ ਕਿ ਤੁਸੀਂ ਕਿਸ ਕਿਸ ਟੀਮ ਦੀ ਚੋਣ ਕਰਨੀ ਹੈ। ਇੱਕ ਆਪਣੇ ਕੋਲੇ ਹੋਰ ਆਪਣਾ ਭਖਦਾ ਮੁੱਦਾ ਹੈਗਾ, ਜਿਹੜਾ ਕਿ ਆਪਣੇ ਨਵੇਂ ਸਾਥੀ ਨੇ 2004 ਤੋਂ ਬਾਅਦ ਵਾਲੇ NPS ਦੇ ਵਿੱਚ, ਉਹਨਾਂ ਦਾ 10% NPS ਕੱਟਿਆ ਜਾਂਦਾ। ਆਪਾਂ ਇਸ ਵਾਰੀ ਪੂਰੇ ਯਤਨ ਕਰਾਂਗੇ ਕਿ ਜਿਵੇਂ ਹੀ ਆਪਣੀ ਫਾਈਨੈਂਸ਼ੀਅਲ ਹੈਲਥ ਬੈਟਰ ਹੁੰਦੀ ਹੈ ਤਾਂ ਆਪਾਂ ਉਹ 10% ਤੋਂ 14% ਦਾ ਕਰਵਾਉਣ ਦਾ ਜਿਹੜਾ ਕੇਸ ਹੈ ਪਰਸਿਊ ਕਰ ਸਕੀਏ। ਉਹ ਕੇਸ ਆਲਰੇਡੀ ਪ੍ਰੋਸੈਸ ਦੇ ਵਿੱਚ ਹੈ ਤੇ ਉਹਨੂੰ ਐਕਸਪੀਡਾਈਟ ਕਰਾਂਗੇ ਆਪਾਂ, ਤੇ ਜਿਹੜੇ ਬਣਦੇ ਇਹਨਾਂ ਸਾਥੀਆਂ ਦੇ ਲਾਭ ਨੇ 2004 ਤੋਂ ਬਾਅਦ ਵਾਲਿਆਂ ਦੇ, ਉਹਨਾਂ ਨੂੰ ਆਪਾਂ ਉਹ ਦਿਵਾਉਣ ਦੇ ਲਈ ਯਤਨਸ਼ੀਲ ਰਹਾਂਗੇ। ਹੁਣ ਅੱਜ ਪ੍ਰਚਾਰ ਦੇ ਦੌਰਾਨ ਜਿਵੇਂ ਵੀ ਕਈ ਗੱਲਾਂ ਧਿਆਨ ਦੇ ਵਿੱਚ ਆਈਆਂ, ਤਾਂ ਪਰਮਿੰਦਰ ਸਿੰਘ ਵੱਲੋਂ ਬਹੁਤ ਕਿਹਾ ਜਾ ਰਿਹਾ ਕਿ ਮੈਂ ਮੁਲਾਜ਼ਮਾਂ ਦਾ ਸਾਥ ਦਊਂਗਾ, ਜਿਹੜਾ ਗ੍ਰਾਫ ਯੂਨੀਅਨ ਦਾ ਡਿੱਗਿਆ ਮੈਂ ਉਹਨੂੰ ਦੁਬਾਰਾ ਅਸੀਂ ਬਰਕਰਾਰ ਕਰਾਂਗੇ, ਉਹਨੂੰ ਬਰਕਰਾਰ ਰੱਖਾਂਗੇ, ਉਹਨੂੰ ਮੁੜ ਸੁਰਜੀਤ ਕਰਾਂਗੇ, ਕਿਉਂਕਿ ਰਮਨਦੀਪ ਮੈਡਮ ਨੇ ਯੂਨੀਅਨ ਦਾ ਗ੍ਰਾਫ ਸੁੱਟਤਾ। ਤਾਂ ਮੁਲਾਜ਼ਮ ਸਾਥੀਓ, ਯੂਨੀਅਨ ਦਾ ਗ੍ਰਾਫ ਉਦਣ ਡਿੱਗਿਆ ਸੀਗਾ ਜਿੱਦਣ ਇਹਨਾਂ ਨੇ ਪੈਸੇ ਲਏ ਸੀ। ਯੂਨੀਅਨ ਦਾ ਗ੍ਰਾਫ ਉਦਣ ਡਿੱਗਿਆ ਜਿੱਦਣ ਆਪਣੇ ਨਿੱਜੀ ਲਾਭਾਂ ਦੀ ਖਾਤਰ ਸਾਡੀਆਂ ਪੋਸਟਾਂ ਖਤਮ ਕਰਾਈਆਂ। ਯੂਨੀਅਨ ਦਾ ਗ੍ਰਾਫ ਉਦਣ ਡਿੱਗਿਆ ਜਿੱਦਣ ਸਾਰੇ ਮੁਲਾਜ਼ਮਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਸੀਗੀਆਂ ਉਹ ਚੇਅਰਮੈਨ ਨਾਲ WhatsApp ਜਾਂ ਫੋਟੋਜ਼ ਰਾਹੀਂ ਸ਼ੇਅਰ ਕਰਕੇ ਉੱਥੇ ਬੇਇੱਜ਼ਤੀਆਂ ਕਰਵਾਈਆਂ ਜਾਂਦੀਆਂ ਸੀ। ਇੱਕ ਤਾਂ ਤੁਹਾਡੇ ਸਭ ਦੇ ਧਿਆਨ 'ਚ ਹੋਣਾ ਕਿ ਇੱਕ ਪ੍ਰੈਸ ਕਾਨਫਰੰਸ ਪਰਮਿੰਦਰ ਸਿੰਘ ਨੇ ਆਪਣੇ ਸਸਪੈਂਡ ਹੋਣ ਤੋਂ ਬਾਅਦ ਕੀਤੀ ਸੀਗੀ, ਜਿਹਦੇ 'ਚ ਕਿਹਾ ਸੀਗਾ ਕਿ ਜੇਕਰ ਕੋਈ ਵੀ ਇੱਕ ਵੀ ਦੋਸ਼ ਮੇਰੇ ਵਿਰੁੱਧ ਸਾਬਤ ਹੋਇਆ ਤਾਂ ਮੈਂ ਅਸਤੀਫਾ ਦੇ ਦੂੰਗਾ। ਮੁਲਾਜ਼ਮ ਸਾਥੀਓ, ਇਹਨਾਂ ਦੇ ਕੂੜ ਪ੍ਰਚਾਰ ਤੋਂ ਤੰਗ ਆ ਕੇ ਮੈਂ ਇਹਨਾਂ ਦੇ ਸਾਰੇ ਆਰਡਰ ਮੈਨੂੰ ਕੱਢਣੇ ਪਏ, ਕਿਉਂਕਿ ਇਹ ਬਹੁਤ ਝੂਠ ਤੂਫਾਨ ਬੋਲਦੇ ਨੇ ਤੇ ਆਪਣੇ ਗੁੰਮਰਾਹਕੁਨ ਪ੍ਰਚਾਰ ਦੇ ਵਿੱਚ ਮੁਲਾਜ਼ਮਾਂ ਨੂੰ ਗੁੰਮਰਾਹ ਕਰਦੇ ਨੇ। ਤਾਂ ਇਹ ਮੇਰੇ ਕੋਲ ਇਹਨਾਂ ਦੀ ਸਾਰੀ ਰਿਪੋਰਟ ਹੈ ਜਿਹੜੀ ਉਹ ਪਈ ਹੈ। 100 ਪੇਜਾਂ ਦੀ PCS ਅਫਸਰ ਵੱਲੋਂ ਰਿਪੋਰਟ ਇਹਨਾਂ ਦੀ ਬਣਾਈ ਗਈ ਹੈ ਇਨਕੁਆਇਰੀ ਦੀ। ਤੁਸੀਂ ਦੇਖ ਸਕਦੇ ਹੋ ਕਿ ਦੋਸ਼ ਨੰਬਰ 1, 2, 3, 4, ਦੋਸ਼ 10 ਤੱਕ, ਵਿੱਚੇ 10,000 ਰੁਪਏ ਲੈਣ ਵਾਲਾ ਦੋਸ਼, ਉਹ ਸਾਰੇ ਇਹਨਾਂ ਦੇ ਖਿਲਾਫ ਸਿੱਧ ਕੀਤੇ ਗਏ ਨੇ। ਇਹ ਕਹਿੰਦੇ ਨੇ ਆਪਣੀ ਵੀਡੀਓ ਦੇ ਵਿੱਚ ਕਿ ਇਹਨਾਂ ਨੂੰ ਸ਼ਾਇਦ ਲੱਗਦਾ ਕਿ ਜੇ ਮੈਂ ਬਾਹਰ ਆ ਤਾਂ ਮੇਰੇ ਨਾਲ ਹੋਰ ਸਾਥੀ ਬਾਹਰ ਹੋਣੇ ਚਾਹੀਦੇ ਨੇ। ਇਹਨਾਂ ਵੱਲੋਂ ਰਜਿਸਟ੍ਰੇਸ਼ਨ ਸਰਟੀਫਿਕੇਟ, ਫੋਟੋ ਚੇਂਜ ਦੇ ਬਹੁਤ ਕੇਸ ਨੇ ਜਿਹੜੇ ਵਾਇਰਲ ਕਰਕੇ ਗਰੁੱਪਾਂ ਦੇ ਵਿੱਚ ਸਾਰੇ ਬੋਰਡ ਨੂੰ ਚੋਰ ਦੱਸਿਆ ਗਿਆ, ਸਾਰੇ ਬੋਰਡ ਦੇ ਇੱਕ ਕੁਐਸਚਨ ਮਾਰਕ ਸਾਰੇ EMPLOYEES ਦੇ ਕੰਮ ਦੇ ਉੱਪਰ ਲਗਾਇਆ ਗਿਆ। ਫਿਰ ਇਹ ਸਾਥੀ ਕਹਿੰਦੇ ਨੇ ਕਿ ਅਸੀਂ ਜੇ ਹੁੰਦੇ ਅਸੀਂ ਮੁਲਾਜ਼ਮਾਂ ਦੀ ਮਦਦ ਕਰਦੇ, ਅਸੀਂ ਡਟ ਕੇ ਮੈਨੇਜਮੈਂਟ ਦੇ ਅੱਗੇ ਖੜਦੇ। ਮੁਲਾਜ਼ਮ ਸਾਥੀਓ, ਆ ਮੇਰੇ ਕੋਲੇ ਇਹਨਾਂ ਦੇ ਆਰਡਰ ਨੇ, ਆ ਪਰਮਜੀਤ ਸਿੰਘ ਦੇ, ਜਿਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਸਾਡੇ ਵੱਲੋਂ ਜੋ ਰੈਲੀ ਕੀਤੀ ਗਈ ਹੈ ਉਸ ਗਲਤੀ ਦੀ ਅਸੀਂ ਮਾਫੀ ਮੰਗਦੇ ਹਾਂ। ਉਹਦੇ ਨਾਲ ਹੀ ਆ ਪਰਮਿੰਦਰ ਸਿੰਘ ਦੇ ਆਰਡਰ ਨੇ ਜਿਹੜੇ ਕਿ ਇਹਨਾਂ ਨੇ ਲਿਖਿਆ ਕਿ ਇਹਨਾਂ ਤੇ ਚਾਰਜ ਸੀਗੇ ਕਿ ਆਪਦੀ ਰੈਲੀ ਇਹਨਾਂ ਨੇ ਕੀਤੀ ਹੈ, ਸਟੇਸ਼ਨ ਬਿਨਾਂ ਆਗਿਆ ਤੋਂ ਛੱਡਿਆ ਫਤਿਹਗੜ੍ਹ ਸਾਹਿਬ ਦਾ, ਤੇ ਨਾਲ ਹੀ ਸੰਯੁਕਤ ਸਕੱਤਰ ਜੁਆਇੰਟ ਸੈਕਟਰੀ ਸਾਹਿਬ ਨੂੰ ਇਹਨਾਂ ਨੇ ਬੁਰਾ ਭਲਾ ਬੋਲਿਆ ਤੇ ਉਸ ਟਾਈਮ ਦੇ ਸਕੱਤਰ ਅਵਿਕੇਸ਼ ਗੁਪਤਾ ਜੀ ਨੂੰ ਬੁਰਾ ਭਲਾ ਬੋਲਿਆ। ਤੇ ਆ ਇਹਨਾਂ ਦੀ ਆਖਰੀ ਪੇਜ ਦੇ ਉੱਪਰ ਇਹਨਾਂ ਵੱਲੋਂ ਇਹਨਾਂ ਦੇ ਵਿਰੁੱਧ ਲਗਾਏ ਗਏ ਦੋਸ਼ਾਂ ਨੂੰ ਮੰਨਦਿਆਂ ਹੋਇਆਂ ਮਾਫੀ ਮੰਗੀ ਗਈ ਹੈ ਤੇ ਅੱਗੇ ਲਈ ਕਿਹਾ ਗਿਆ ਕਿ ਅਜਿਹੀ ਗਲਤੀ ਭਵਿੱਖ ਵਿੱਚ ਨਹੀਂ ਹੋਵੇਗੀ। ਸੋ ਮੁਲਾਜ਼ਮ ਸਾਥੀਓ, ਇਹ ਫੈਸਲਾ ਹੁਣ ਤੁਸੀਂ ਕਰਨਾ ਹੈ ਕਿ ਜਿਹੜੇ ਸਾਥੀ ਆਪਦੇ ਬੈਨੀਫਿਟ ਵਾਸਤੇ ਮੈਨੇਜਮੈਂਟ ਤੋਂ ਮਾਫੀ ਮੰਗ ਕੇ ਆ ਸਕਦੇ ਨੇ, ਉਹ ਕੀ ਤੁਹਾਡਾ ਭਲਾ ਸੋਚ ਸਕਦੇ ਨੇ? ਇਹ ਫੈਸਲਾ ਤੁਹਾਡਾ ਹੈ ਕਿ ਤੁਸੀਂ ਕਿਸ ਟੀਮ ਨੂੰ ਵੋਟ ਪਾਉਣੀ ਹੈ। ਕੀ ਤੁਸੀਂ ਇੱਕ ਇਮਾਨਦਾਰੀ ਤੇ ਸੱਚਾਈ ਤੇ ਲੜਦੀ ਹੋਈ ਟੀਮ ਨੂੰ ਅੱਗੇ ਲੈ ਕੇ ਆਉਣਾ ਕਿ ਜਿਹਨੇ ਸਾਰੇ ਬੋਰਡ ਦਾ ਮਾਹੌਲ, ਬੋਰਡ ਨੂੰ ਨਵੀਆਂ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਲਈ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਨੇ, ਜਾਂ ਉਸ ਗਰੁੱਪ ਨੂੰ ਲੈ ਕੇ ਆਉਣਾ ਜਿਹਦਾ ਪ੍ਰਧਾਨ ਰਿਸ਼ਵਤਖੋਰ ਪ੍ਰੂਵ ਹੋ ਚੁੱਕਿਆ? ਸਾਥੀਆਂ ਨੇ ਬੜਾ ਮਾਣ ਨਾਲ ਕਿਹਾ ਸੀ, ਬੜੇ ਜ਼ੋਰ ਨਾਲ, ਕਿ ਜਦੋਂ ਤੱਕ ਕੋਈ ਸਾਬਤ ਨਹੀਂ ਹੋ ਜਾਂਦਾ, a person is innocent until proven guilty। ਮੁਲਾਜ਼ਮ ਸਾਥੀਓ, ਜਿਸ ਦਿਨ ਮੈਂ ਆਪਦੀ ਵੀਡੀਓ ਪਾਈ ਸੀ ਲਾਸਟ ਈਅਰ, ਤਾਂ ਉਸ ਟਾਈਮ ਵੀ ਸਾਨੂੰ ਇਸ ਗੱਲ ਦਾ ਪਤਾ ਸੀ, ਸਾਰੇ ਮੁਲਾਜ਼ਮਾਂ ਨੂੰ ਪਤਾ ਸੀਗਾ ਕਿ ਇਹ ਜਿਹੜਾ ਕੇਸ ਹੈ, ਇਹਨਾਂ ਉੱਪਰ ਕੋਈ ਝੂਠਾ ਨਹੀਂ ਪਿਆ, ਇਹ ਇਹਨਾਂ ਕੰਮਾਂ ਦੇ ਆਦੀ ਨੇ, ਪਰੰਤੂ ਇਹ ਫੜੇ ਉਸ ਟਾਈਮ ਗਏ ਨੇ, ਤਾਂ ਕਰਕੇ ਇਹ ਕੇਸ ਹਾਈਲਾਈਟ ਹੋ ਗਿਆ। ਪਹਿਲਾਂ ਇਹਨਾਂ ਦੇ ਨਾਲ ਰਲੀ ਮਿਲੀ ਯੋਗਰਾਜ ਜੀ ਨਾਲ ਚੇਅਰਮੈਨ ਦੇ ਟਾਈਮ ਤੇ ਇਹ ਬਹੁਤ ਇਦਾਂ ਦੇ ਕੰਮ ਕਰਦੇ ਰਹੇ ਨੇ। ਸੋ ਮੇਰੀ ਆਪ ਸਭ ਨੂੰ ਅਪੀਲ ਹੈ। ਇੱਕ ਗੱਲ ਮੈਂ ਹੋਰ ਆਪਦੇ ਧਿਆਨ 'ਚ ਲਿਆਉਣੀ ਚਾਹੁੰਦੀ ਹਾਂ ਕਿ ਜਦੋਂ ਪਰਮਿੰਦਰ ਸਿੰਘ ਅਸਟੇਟ ਦਫ਼ਤਰ ਸੀ, ਤਾਂ ਉਦੋਂ ਇਹਨਾਂ ਨੇ ਇੱਕ ਸਾਥੀ ਸੁਖਵਿੰਦਰ ਸਿੰਘ ਦੀਆਂ ਇੰਕਰੀਮੈਂਟਾਂ ਬੰਦ ਕਰਾਈਆਂ। ਜਦੋਂ ਇਹ ਵੈਰੀਫਿਕੇਸ਼ਨ ਗਏ ਤਾਂ ਇਹ ਨਾਲ ਦੋ ਸਾਥੀਆਂ ਨੂੰ ਇਹਨਾਂ ਨੇ ਆਪਣੇ ਨਾਲ ਸਸਪੈਂਡ ਕਰਾਇਆ ਤੇ ਕੁਛ ਦੀਆਂ ਸਰਵਿਸਿਜ਼ ਟਰਮੀਨੇਟ ਹੋਈਆਂ। ਉਸ ਤੋਂ ਬਾਅਦ ਇਹਨਾਂ ਦਾ ਰਿਪੋਰਟਿੰਗ ਸਟੇਸ਼ਨ ਜਿਹੜਾ ਸੀਗਾ ਡਿਸਟ੍ਰਿਕਟ, ਉਹ ਫਤਿਹਗੜ੍ਹ ਸਾਹਿਬ ਬਣਿਆ, ਉੱਥੇ ਦੇ ਮੈਨੇਜਰ ਦੀ ਇਹਨਾਂ ਨੇ ਇੰਕਰੀਮੈਂਟਾਂ ਬੰਦ ਕਰਾਈਆਂ। ਸੋ ਇਹ ਇਹਨਾਂ ਦਾ ਪਿਛਲਾ ਰਿਕਾਰਡ ਹੈ। ਤੇ ਤੁਸੀਂ ਹੁਣ ਇਸ ਗੱਲ ਦਾ ਫੈਸਲਾ ਕਰਨਾ ਹੈ ਕਿ ਤੁਸੀਂ ਕਿਸ ਗਰੁੱਪ ਨੂੰ ਆਪਣੀ ਵੋਟ ਦੇਣੀ ਹੈ, ਕਿਹੜਾ ਗਰੁੱਪ ਤੁਹਾਡੇ ਹੱਕਾਂ ਦੀ ਰਾਖੀ ਕਰ ਸਕਦਾ। ਇਹ ਗੱਲਾਂ ਨੂੰ ਮੈਂ ਨਹੀਂ ਸੀ ਕਰਨੀਆਂ ਚਾਹੁੰਦੀ, ਪਰ ਇਹਨਾਂ ਸਾਥੀਆਂ ਨੇ ਸਾਡੇ ਵਿਰੁੱਧ ਪ੍ਰਚਾਰ ਕਰਕੇ, ਸਾਡੀ ਟੀਮ ਦੇ ਵਿਰੁੱਧ ਪ੍ਰਚਾਰ ਕਰਕੇ, ਮਤਲਬ ਆਪਣੇ ਪੈਂਫਲੇਟ ਦੇ ਵਿੱਚ ਊਟ ਪਟਾਂਗ ਗੱਲਾਂ ਲਿਖ ਕੇ, ਝੂਠ ਤੂਫਾਨ ਦਾ ਪ੍ਰਚਾਰ ਕਰਕੇ ਇਹਨਾਂ ਨੇ ਮਜਬੂਰ ਕੀਤਾ ਕਿ ਮੈਂ ਆਪ ਸਭ ਦੇ ਧਿਆਨ ਦੇ ਵਿੱਚ ਇਹ ਗੱਲਾਂ ਲੈ ਕੇ ਆਵਾਂ। ਸੋ ਅਖੀਰ ਦੇ ਵਿੱਚ ਮੁਲਾਜ਼ਮ ਸਾਥੀਓ, ਮੈਂ ਆਪ ਸਭ ਨੂੰ ਬੇਨਤੀ ਕਰਦੀ ਹਾਂ, ਅਪੀਲ ਕਰਦੀ ਹਾਂ ਕਿ ਕੱਲ੍ਹ ਨੂੰ 17 ਤਰੀਕ ਨੂੰ ਬਹੁਤ ਹੀ ਸੋਚ ਸਮਝ ਕੇ ਇਮਾਨਦਾਰ, ਸੁਲਝੀ ਹੋਈ, ਸੱਚ ਤੇ ਪਹਿਰਾ ਦੇਣ ਵਾਲੀ ਟੀਮ, ਆਪਦੀਆਂ ਹੱਕਾਂ ਦੀ ਖਾਤਰ, ਮੁਲਾਜ਼ਮ ਹਿੱਤਾਂ ਦੀ ਖਾਤਰ, ਬੋਰਡ ਦੇ ਭਲੇ ਦੀ ਖਾਤਰ ਲੜਾਈ ਕਰਨ ਵਾਲੀ ਟੀਮ ਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਨੀਲੇ ਰੰਗ ਦੀ ਟੀਮ ਨੂੰ ਪਾ ਕੇ ਕਾਮਯਾਬ ਕਰਿਓ, ਤਾਂ ਜੋ ਬਹੁਤ ਬਹੁਤ ਮੁਸ਼ਕਲਾਂ ਸਾਨੂੰ ਇਸ ਸਾਲ ਦੇ ਵਿੱਚ ਪੇਸ਼ ਆਈਆਂ, ਤੇ ਜੋ ਅਸੀਂ ਇਸ ਸਾਲ ਦੇ ਵਿੱਚ ਮਿਹਨਤ ਕੀਤੀ ਹੈ ਬੋਰਡ ਨੂੰ ਲੀਹਾਂ ਤੇ ਲੈ ਕੇ ਆਉਣ ਦੀ, ਉਸ ਨੂੰ ਅਸੀਂ ਜਾਰੀ ਰੱਖ ਸਕੀਏ। ਤੇ ਇਹਨਾਂ ਸਾਥੀਆਂ ਕੋਲੇ ਆਪਣਾ ਕੋਈ ਏਜੰਡਾ ਨਹੀਂ ਹੈ। ਜੇ ਕਿਤੇ ਵੀ ਇਹਨਾਂ ਦੇ ਕੂੜ ਪ੍ਰਚਾਰ ਦੇ ਵਿੱਚ ਨਾ ਆਇਓ, ਤੁਹਾਡੀ ਇੱਕ ਇੱਕ ਵੋਟ ਬਹੁਤ ਕੀਮਤੀ ਹੈ। ਇੱਕ ਗੱਲ ਦਾ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜੇ ਇਹ ਸਾਥੀ ਕਿਤੇ ਜਿੱਤਦੇ ਨੇ ਤਾਂ ਆਪਣੇ ਬੋਰਡ ਦਾ ਮਾਹੌਲ ਜੋ ਅਸੀਂ ਇਸ ਸਾਲ ਦੇ ਵਿੱਚ ਸਹੀ ਕੀਤਾ ਹੈ, ਉਹ ਕਈ ਗੁਣਾ ਗੰਦਾ ਹੋ ਜਾਊਗਾ, ਜਿਵੇਂ ਕਿ ਪਿਛਲੇ ਸਾਲਾਂ ਦੇ ਵਿੱਚ ਰਿਹਾ ਕਿ ਜਦੋਂ ਮੁਲਾਜ਼ਮਾਂ ਨੂੰ ਚਾਰਜ ਸ਼ੀਟਾਂ ਹੁੰਦੀਆਂ ਸੀਗੀਆਂ, ਮੁਲਾਜ਼ਮ ਡਰਾਏ ਧਮਕਾਏ ਜਾਂਦੇ ਸੀ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਕੱਲ੍ਹ ਨੂੰ ਨੀਲੇ ਰੰਗ ਦੀ ਟੀਮ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ, ਸਪੋਰਟ ਕਰਕੇ ਕਾਮਯਾਬ ਕਰੋ, ਤਾਂ ਜੋ ਆਪਾਂ ਬੋਰਡ ਲਈ, ਬੋਰਡ ਪਰਿਵਾਰ ਲਈ, ਸਭ ਲਈ ਨਵੀਆਂ ਤਰੱਕੀ ਦੀਆਂ ਰਾਹਾਂ ਤੇ ਲੈ ਕੇ ਜਾ ਸਕੀਏ, ਸਭ ਲਈ ਨਵੀਆਂ ਖੁਸ਼ੀਆਂ ਲੈ ਕੇ ਆ ਸਕੀਏ। ਧੰਨਵਾਦ ਜੀ।